ਸਰੇ ਦੇ ਕੰਮ ਦੇ ਸਿਸਟਮ ਨਾਲ ਪਿੱਛੇ ਇਹ ਨਹੀਂ ਸਕਦਾ ਜੀ ਸੰਦੀਪ ਬਹੁਤ ਇੱਕ ਗੋਪਰੀ ਕਮੰਟੀ ਐਮ ਸੀ ਜੀ ਜੱਸਾ ਜੀ ਆਪਣੇ ਐਮ ਸੀ ਜੀ ਇਧਰ ਐਮ ਸੀ ਜੀ ਕਿਸੇ ਆਪਣਾ ਰਾਜਮੰਦ ਰਾਜਮੰਦ ਤੋਂ ਸਾਡੇ ਬੜੇ ਸੀਨੀਅਰ ਐਮ ਸੀ ਜੀ ਇਹ ਚਾਰਲੀ ਮਨੋਜ ਇਹ ਵੀ ਐਮ ਸੀ ਹੈ ਜੀ ਜੇ ਤੁਹਾਨੂੰ ਸਾਰੇ ਐਮਸੀ ਅਲੱਗ ਮਿਲ ਲਾ ਰਿਹਾ ਹਾਂ ਅਸੀਂ ਅਲੱਗ ਗੱਲ ਕਰਦੇ ਹਾਂ ਤੁਹਾਡੇ ਨਾਲ ਇੱਕ ਇੱਕ ਮਿੰਟ ਸਾਰਿਆਂ ਨੇ ਇੱਥੇ ਫੋਟੋ ਵੀ ਕਰਦੀ ਅੱਛਾ ਆ ਇੱਕ ਇੱਕ ਖੜ ਜੇ ਮਾਨੀ ਸਾਹਿਬ ਇੱਕ ਫੋਟੋ ਖਾਉਂਦੀ ਆਪਾਂ ਸੁੱਖਾ ਆਏ ਆਮ ਸੁਖਦੇਵ ਸਿੰਘ ਸੁੱਖਾ ਜੀ ਐਮਸੀ ਨੇ ਨਵਰੀ ਦੀ ਐਮਸੀ ਹੈ ਜੀ ਰਾਜ ਮੇਰਾ ਲੈ ਆਈ ਜਾ ਕੇ ਨਸਤਾ ਲਈ ਹਾਂ ਜੀ ਇਹ ਸਾਰੀ ਕਾਂਗਰਸ ਹੈ ਜੀ ਪਿਆਰ ਹਾਂ ਜੀ ਸਾਨੂੰ ਪਿਆਰ ਕਰਨ ਵਾਲੇ ਸਾਰੇ ਮਸਤੀ ਸੀ ਗੱਪੀ ਸੀ ਆ ਯਾਰ ਉਹ ਨਾ ਬਾਈ ਯਾਰ ਪਾਕਿਸਤਾਨ ਦੇ ਥੱਲੇ ਥੱਲੇ ਕਰਾਂਗੇ ਸਾਰੇ ਥੱਲੇ ਦਿਨ ਫੋਟੋ ਤਾਂ ਕਰਾ ਲਓ ਸੈਂਟਰ ਫੋਟੋ ਰੀਆ ਸਰਵਾ ਜੀ ਹੋ ਗਈ ਠੀਕ ਹੈ ਜਦੋਂ ਕਰ ਪ੍ਰੈਸਿਕਮ ਸੰਧੀਆਂ ਆਣ ਲੈਟ ਟਾਈਮ ਸੀ ਆਜਾ ਵੀ ਸਾਨੂੰ ਆ ਦੇ ਪੱਛੇ ਇੱਕ ਅੰਕ ਮਿਚਾਦਾ ਆ ਆਹ ਕੀ ਹੱਥ ਹੈ ਜੰਦਰ ਜੀ ਅੱਭੀ ਆਜੋ ਦੋ ਮਿੰਟ

ਪਹਿਲੀ ਵਾਰ ਬਠਿੰਡਾ ਆਇਆ ਔਰ ਰਾਜਨੀਤਿਕ ਤੌਰ ਤੇ ਮੈਂ ਵੇਖ ਰਿਹਾ ਕਿ ਵੀ ਬੜਾ ਉਤਸ਼ਾਹ ਆ ਕਾਂਗਰਸਮੈਂਨ ਦੇ ਵਿੱਚ ਔਰ ਬੜਾ ਸਵਾਗਤ ਕੀਤਾ ਔਰ ਇਹਨੇ ਐਮਸੀ ਕੱਥੇ ਮਿਲਣਾ ਇਹ ਬੜੀ ਵੱਡੀ ਗੱਲ ਹੁੰਦੀ ਆ ਔਰ ਇਹਨਾਂ ਨਾਲ ਬਹਿ ਕੇ ਗੱਲਬਾਤ ਕਰਾਂਗੇ ਕਾਂਗਰਸ ਅਕੀ ਕਿਵੇਂ ਲਜਾਣੀ ਉਹਦੀ ਗੱਲ ਕਰਾਂਗੇ ਤੇ ਵੈਸੇ ਮੇਰਾ ਅੱਜ ਪ੍ਰੋਗਰਾਮ ਮੋੜ ਸੀ ਮੋੜ ਮਕੀਨੂ ਕਿਦਾਂ ਪ੍ਰਮੋਟ ਕਰਨਾ ਕਾਟਨ ਜਿਹੜੀ ਆ ਕੱਟ ਰਹੀ ਆ ਜਿਨਿੰਗ ਮਿਲਾਂ ਦੇ ਉੱਤੇ ਜਿਹੜੇ ਕਾਰੋਬਾਰੀ ਲੋਕ ਸੀ 540 ਚੋਂ ਮੇਰੇ ਕਾ 30 ਰਹਿ ਗਈਆਂ ਸਲਤੀ ਚੱਲਣ ਗਿਆ ਤੇ ਸਪਿਨਿੰਗ ਮਿਲਾਂ ਤੇ ਅਸਰ ਆਇਆ ਟੈਕਸਟਾਈਲ ਇੰਡਸਟਰੀ ਤੇ ਹੌਲ ਤੇ ਅਸਰ ਆਇਆ ਪੰਜਾਬ ਦੀ ਤਰਤੀਤਾ 20% ਇਲਾਕਾ ਨਰਮੇ ਥਲੇ ਸੀ ਪਰਾਜ ਘਟ ਕੇ 2% ਰਹਿ ਗਿਆ ਇਹ ਬੜਾ ਚਿੰਤਾ ਦਾ ਵਿਸ਼ਾ ਹੈ ਪਹਿਲੇ ਹੀ ਪਾਣੀ ਥੱਲੇ ਜਾ ਰਿਹਾ ਔਰ ਉੱਪਰ ਦੀ ਅਸੀਂ ਨਰਮੇ ਦੀ ਜਗਾ ਝੋਨਾ ਵੀ ਜਰੇ ਆ ਇਹ ਆਉਣ ਵਾਲਾ ਪਵਿਕ ਮੈਂ ਸਮਝਦਾ ਇਹਨਾਂ ਗੱਲਾਂ ਬਾਰੇ ਜੇ ਚਿੰਤਾ ਕਰਾਂਗੇ ਤਾਂ ਪੰਜਾਬ ਬਚੇਗਾ ਪੰਜਾਬ ਦੀ ਨੌਜਵਾਨੀ ਦੀ ਗੱਲ ਹੈ ਕਾਰੋਬਾਰ ਦੀ ਗੱਲ ਹੈ ਔਰ ਇਹਨਾਂ ਸਾਰੀਆਂ ਗੱਲਾਂ ਲਈ ਮੈਂ ਉੱਥੇ ਆਇਆ ਸੀਗਾ ਰਾਣਾ ਜੀ ਜੇ ਗੱਲ ਕਰੀਏ ਨਗਰ ਨਿਕ ਬਠਿੰਡਾ ਚ ਤੁਹਾਡੇ ਇੰਨੇ ਐਮਸੀ ਸੀਗੇ ਫਿਰ ਵੀ ਤੁਹਾਡਾ ਮੇਅਰ ਬਣਾਉਣ ਤੇ ਤੁਸੀਂ ناکਾਮ ਰਹੇ ਕੀ ਕਾਰਨ ਹੈ ਇਹਦਾ ਦੇਖੋ ਕੋਈ ਨਾ ਕੋਈ ਕਾਰਨ ਤਾਂ ਜ਼ਰੂਰ ਹੋਊਗਾ ਲੇਕਿਨ ਮੈਂ ਸਿੱਧਾ ਸਿੱਧਾ ਕੋਈ ਗੱਲ ਨਹੀਂ ਕਰ ਸਕਦਾ 50 ਮੇਅਰ ਵੀ ਅਸਤੀਫਾ ਦੇ ਗਏ ਤੇ ਮੌਜੂਦਾ ਪ੍ਰਧਾਨ ਵੀ ਇੱਥੇ ਨਹੀਂ ਹੋਲੀ-ਹੋਲੀ ਸਾਰੇ ਆ ਜਾਣਗੇ ਮਿਹਨਤ ਕਰਾਂਗੇ ਭਾਈ ਮਿਹਨਤ ਵੀ ਕਰਾਂਗੇ ਤੇ ਮਿਕਸ ਵੀ ਕਰਾਂਗੇ ਰਾਣਾ ਸਰ ਕੀ ਕਾਰਨ ਲੱਗਦਾ ਤੁਹਾਨੂੰ ਨਗਰ ਨਿਗਮ ਬਠਿੰਡਾ ਚ ਮੈਂ ਮੈਂ ਨਹੀਂ ਆਪਣਾ ਮੇਰ ਨੂੰ ਆਣ ਚ ਕਾਮਯਾਬ ਹੋ ਗਿਆ ਦੇਖੋ ਇਹ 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 ਇਹਦੇ ਬਾਰੇ ਇਹਦੇ ਬਾਰੇ ਤਾਂ ਪ੍ਰਧਾਨ ਜੀ ਦੱਸ ਸਕਦੇ ਆ ਮੇਰਾ ਹੱਕ ਨਹੀਂ ਮੈਂ ਤਾਂ ਇਹਨਾਂ ਨੂੰ ਮਿਲੂੰਗਾ ਜਣੂੰਗਾ ਚਾਹ ਪਾਣੀ ਪੀਊਂਗਾ ਗੱਪਾਂ ਮਰੂਗਾ ਅੱਗੇ ਫਿਊਚਰ ਕੀ ਹੈ ਕਾਂਗਰਸ ਦਾ ਜੀ ਫਿਊਚਰ ਬਹੁਤ ਬ੍ਰਾਈਟ ਹੈ ਲੋਕ ਕਾਂਗਰਸ ਨੂੰ ਲੈਣਾ ਚਾਹੁੰਦੇ ਆ ਔਰ ਕਾਂਗਰਸ ਆਈ ਕਿ ਰਾਜਾ ਬੜਿੰਗ ਦੀ ਪ੍ਰਧਾਨਗੀ ਤੇ ਵੀ ਸਵਾਲ ਖੜੇ ਕੀਤੇ ਜਾ ਰਿਹਾ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਸਵਾਲੀਆ ਨਿਸ਼ਾਨ ਖੜੇ ਕੀਤੇ ਉਹਨਾਂ ਦੀ ਪ੍ਰਧਾਨਗੀ ਦੇਖ ਕੇ ਮੈਂ ਦੇਖ ਤਾ ਨਹੀਂ ਅੰਦਰ ਵਈ ਕੀ ਗੱਲ ਕਰੀ ਕਿਸੇ ਥੋੜਾ ਜਿਹਾ ਕਰ ਦੋ ਨਹੀਂ ਕਰ ਦੋ ਥੋੜਾ ਜਿਹਾ ਬਰੀਫ ਤੁਸੀਂ ਵੀ ਸਵਾਲੀਆ ਨਿਸ਼ਾਨ ਕੋਈ ਕਹਿੰਦਾ ਕਿ ਵੀ ਨਹੀਂ ਥੋੜਾ ਜਿਹਾ ਕਰ ਦੋ ਤੁਸੀਂ ਸੋਚ ਰਹੇ ਹੋ ਸਰ ਕੱਢ ਕਰ ਕੱਢ ਸਰ ਥੋੜਾ ਜਿਹਾ ਬਰੀਫ ਕਰ ਦੋ ਪ੍ਰਧਾਨ ਪ੍ਰਧਾਨ ਹੁੰਦਾ ਸਾਡਾ ਪ੍ਰਧਾਨ ਹੈ ਕੋਈ ਨਹੀਂ ਹਾਂਜੀ ਉਹਨਾਂ ਦੀ ਪ੍ਰਧਾਨਗੀ ਐਕਸੈਪਟ ਕਰ ਰਹੇ ਹਾਂ ਰਾਣਾ ਸਰ ਤੋਂ ਵੀ ਯਾਰ ਬਠਿੰਡੇ ਵਾਲੇ ਤਕਾਬੋ ਕਰਦੇ ਹਾਂ ਕੀ ਅਲਾਈੈਂਸ ਕੀ ਪੁੱਛ ਰਹੇ ਜੀ ਕਿਸਾਨਾਂ ਦੇ ਮੁੱਦੇ ਨੂੰ ਵੀ ਕਿਸ ਤਰ੍ਹਾਂ ਦੇਖਦੇ ਹੋ ਹੱਕੀ ਮੈਂ ਦੇਖੋ ਕਿਸਾਨਾ ਮੀਟਿੰਗ ਕੀਤੀ ਜਾ ਰਹੀ ਹੈ ਕਿਸਾਨਾਂ ਦਾ ਜਿਹੜਾ ਮੁੱਦਾ ਆ 13 ਮਹੀਨੇ ਪਹਿਲਾਂ ਕਿਸਾਨਾਂ ਨੇ ਸੰਘਰਸ਼ ਕੀਤਾ ਉਹ ਤੁਹਾਡਾ ਬਠਿੰਡਾ ਮਾਨਸਾ ਬਰਨਾਲਾ ਇਹ ਸਿਲਕੇ ਨੇ ਬਹੁਤ ਯੋਗਦਾਨ ਵਟਾ ਪਾਇਆ ਕਿਸਾਨ ਸੰਘਰਸ਼ ਦੇ ਵਿੱਚ ਔਰ ਸੈਂਟਰ ਦੀ ਸਰਕਾਰ 13 ਮਹੀਨਿਆਂ ਬਾਅਦ ਮੁੱਕਰ ਕੇ ਇਹਨਾਂ ਨੂੰ ਦੁਬਾਰਾ ਮਰਨ ਮਤ ਡਲੇ ਵਾਲ ਸਾਥ ਨੂੰ ਰੱਖਣਾ ਪਿਆ ਔਰ ਰੋਜ਼ ਮੀਟਿੰਗਾਂ ਲੇਕਿਨ ਨਤੀਜਾ ਕੋਈ ਨਹੀਂ ਇਹ ਇਹ ਇਹਨਾਂ ਦਾ ਹੱਲ ਹੋਣਾ ਚਾਹੀਦਾ ਇਹਨਾਂ ਦੇ ਹੱਲ ਨਾਲ ਪੰਜਾਬ ਦੀ ਤਰੱਕੀ ਆ ਇਹ ਭਾਰਤੀਆ ਜੀ ਡਿਪੋਰਟ ਕੀਤੇ ਗਏ ਹੈਗੇ ਆ ਅਮਰੀਕਾ ਵੱਲੋਂ ਕਿਵੇਂ ਦੇਖਦੇ ਹਨ ਮੰਦਪਾਕਾਰ ਹੁਣ ਮੈਂ ਸਮਝਦਾ ਕਿ ਬਕਰੇ ਬਕਰੇ ਲੋਕਾਂ ਨੇ ਬਕਰੇ ਬਕਰੇ ਗੱਲਾਂ ਕੀਤੀਆਂ ਔਰ ਸਹੀ ਮਿਹਨਤ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਨੇ ਬਹੁਤ ਮੋਟੀ ਰਕਮ ਖਰਚ ਕੇ ਆਪਣਾ ਸਾਰਾ ਕੁਝ ਦਾਤ ਤੇ ਲਾ ਕੇ ਬੱਚੇ ਬਾਹਰ ਭੇਜੇ ਉਹ ਬੱਚੇ ਉਹਨਾਂ ਮਾਤਾ ਪਿਤਾ ਦੇ ਵਾਪਸ ਆ ਜਾਣ ਤੇ ਮੇਰੇ ਕਹਿੰਦੇ ਸਰਕਾਰ ਨੂੰ ਹਣ ਅੱਗੇ ਆਉਣਾ ਚਾਹੀਦਾ ਜਿਹੜੇ ਬੰਦੇ ਐਂ ਡਿਪੋਰਟ ਹੋ ਕੇ ਆਉਣ ਆਪਾਂ ਆ ਕੋਈ ਵੀ ਕਿਸੇ ਨਾਲ ਹਾਦਸਾ ਹੋ ਜੇ ਵੀ ਹਾਦਸਾ ਹੀ ਆ ਜਿਉਂਦੇ ਮਰੇ ਹੋ ਆ ਉਹਨਾਂ ਨੂੰ ਨੌਕਰੀਆਂ ਪਰੇ ਕੁਛ ਨਾ ਕੁਛ ਜਾਂ ਉਹਨਾਂ ਨੂੰ ਕਿਤਾ ਖੋਲਣ ਲਈ ਕੋਈ ਨਾ ਕੋਈ ਸਹਾਇਤਾ ਸਰਕਾਰ ਨੂੰ ਸੂਬਾ ਸਰਕਾਰ ਨੂੰ ਸੈਂਟਰ ਸਰਕਾਰ ਨੂੰ ਉਹਨਾਂ ਨੌਜਵਾਨੇ ਦੇ ਨਾਲ ਤਾਂ ਕਿ ਉਹ ਡੀ ਮੋਟੀਵੇਟ ਹੋ ਕੇ ਡਿਪਰੈਸ਼ਨ ਸੁਣਾ ਚੱਲ ਜਾ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਮੇਰਾ ਵੀ ਜੀ ਕਰਦਾ ਪ੍ਰਧਾਨ ਬਣਨ ਨੂੰ ਪੰਜਾਬ ਦਾ ਤੇ ਕੀ ਬੁਰਾਈ ਹੈ ਭਾਈ ਔਰੇ ਤਾਂ ਉਹਨਾਂ ਨਾਲ ਗੱਲ ਕੀਤੀ ਜਾ ਸਾਰਾ ਠੀਕ ਹੈ ਸਾਲੀ ਕਾਂਗਰਸ ਇਹ ਉਹ ਨਜ਼ਰ ਨਹੀਂ ਆਉਂਦੇ ਜੀ ਜਿਹੜੇ ਤੁਹਾਡੇ ਨਾਲ ਖੜੇ ਆ ਉਹ ਪੁਰਾਣੀ ਕਾਂਗਰਸ ਹੀ ਆ ਜਿਹੜੇ ਪਾਰਟੀ ਛੱਡ ਕੇ ਆ ਗਿਆ ਤੇ ਨਰ ਪਾਰਟੀਆਂ ਚੋਂ ਆ ਕੇ ਉਹੀ ਪ੍ਰਧਾਨੀਆਂ ਲੈਂਦੇ ਆ ਉਹੀ ਅਹੁਦੇ ਲੈ ਲੈਂਦੇ ਆ ਜਿਹੜੇ ਤੁਹਾਡੇ ਦਰਿਆ ਬੁਝਾਉਣ ਵਾਲੇ ਕਾਂਗਰਸ ਜਿਹੜੇ ਕਟੜ ਉਹਨਾਂ ਨੂੰ ਪੁੱਛਿਆ ਨਹੀਂ ਜਾਂਦਾ ਜਦੋਂ ਰਾਜ ਭਾਗ ਹੁੰਦਾ ਕੋਈ ਜੀ ਰਾਜ ਭਾਗ ਲਿਉਣ ਲਈ ਰਾਜ ਭਾਗ ਚਲਾਉਣ ਲਈ ਕਾਂਗਰਸ ਨੂੰ ਤਕੜੀ ਕਰਨ ਲਈ ਕਾਂਗਰਸੀਆਂ ਨੂੰ ਨਾਲ ਲੈਣਾ ਪਊਗਾ ਨਹੀਂ ਹੋਰ ਲੈਣ ਕਿਉਂ